ਪ੍ਰੈਸ਼ਰ ਨਾਲ ਜਾ ਰਿਹਾ ਬਾਂਹ, ਪੂਰੀ ਦਾਬ ਪਈ ਹੈ ਇਸ ਤੇ।
ਆਹ ਦੇਖੋ, ਆਪਣੇ ਆਪ ਜਿਹੜੀ ਐਕਸਟਰਾ ਲੱਕੜ ਸੀ ਨਿਕਲ ਗਈ ਉਹ।
ਦਾਬ ਨਾਲ ਇਹਨੇ ਹੁਣ ਆਪਦੀ ਜਗ੍ਹਾ ਬਣਾ ਲਈ ਅੰਦਰ।
ਆਪਾਂ ਖੇਤੀਬਾੜੀ ਦੇ ਸੰਦਾਂ ਨਾਲ ਰਿਲੇਟਡ ਵੀਡੀਓ ਲੈ ਕੇ ਆਏ ਆਂਗੇ। ਬਰੇਟੇ ਖੜੇ ਆਂਗੇ, ਨੇੜੇ H D F C bank ਪੈਂਦਾ, ਪੁਲ ਦੇ ਥੱਲੇ ਆ ਕੇ, ਓਵਰ ਬ੍ਰਿਜ ਦੇ ਥੱਲੇ ਆ ਕੇ H D F C bank ਦੇ ਨੇੜੇ ਦੁਕਾਨ ਹੈ ਭੋਲਾ ਖਾਨ ਬਰੇਟਿਆਂ ਵਾਲੇ। ਇਹਨਾਂ ਦੀਆਂ ਜਿਹੜੀਆਂ ਦਾਤੀਆਂ ਤੇ ਕਹੀਆਂ ਨੇ ਉਹ ਆਲ ਇੰਡੀਆ ਦੇ ਵਿੱਚ ਮਸ਼ਹੂਰ ਨੇ ਬਰੇਟਿਆਂ ਦੀਆਂ। ਤੇ ਆਹ ਦੇਖੋ, ਆਹ ਦਾਤੀਆਂ ਬਣ ਰਹੀਆਂ ਨੇ ਜਿਵੇਂ। ਅੰਕਲ ਜੀ, ਮੈਨੂੰ ਲੱਗਦਾ ਤੁਹਾਡੀ ਨਾਮ ਤੇ ਦੁਕਾਨ ਹੈ ਜੀ, ਹੈ ਨਾ?
ਉਹ ਚਲਾਈ ਮੋਟਰ,
ਹਾਂ ਜੀ, ਹਾਂ ਜੀ,
ਭੋਲਾ ਖਾਨ ਜੀ ਇਹ ਕੰਮ ਕਰ ਰਹੇ ਨੇ ਦੇਖੋ।
ਮੋਟਰ ਚਲਾ ਚਲਾ ਦੇ।
ਭੋਲਾ ਖਾਨ ਬਰੇਟਾ ਜੀ।
ਤੇ ਕਿੱਥੋਂ ਕਿੱਥੋਂ ਤੱਕ ਜਾਂਦੀਆਂ ਨੇ ਜੀ ਆਪਣੀਆਂ ਕਹੀਆਂ?
ਕਈਆਂ ਦਾਤਿਆਂ ਨੇ ਬਹੁਤ ਲੰਮ- ਦੂਰ ਜਾਂ ਹੁਸ਼ਿਆਰਪੁਰ ਜੀ, ਫਰੀਦਾਬਾਦ, ਬਲ ਬਲ ਕਰਨੀ ਸਾਰੇ ਇੱਧਰੋਂ।
ਅੱਛਾ ਜੀ, ਦਾਤੀਆਂ ਜੀ।
ਹਾਂ, ਦਾਤੀਆਂ ਵੀ ਇਸ ਸਾਈਡ ਤੇ ਜਾਂਦੀਆਂ ਸਾਰੀਆਂ ਜੀ।
ਕਿੰਨਾ ਟਾਈਮ ਹੋ ਗਿਆ ਅੰਕਲ ਜੀ ਕੰਮ ਕਰ?
ਤਰਨ ਤਾਰਨ। ਮੈਨੂੰ ਤਾਂ ਹੋ ਗਈ ਘੱਟੋ ਘੱਟ ਪੰਤਾਲੀ ਚਾਲੀ ਸਾਲ ਕੰਮ ਕਰਦੇ ਨੂੰ।
ਠੀਕ ਹੈ ਜੀ,
ਉਦੋਂ ਬਾਅਦ ਜਵਾਕ ਹੋ ਰਹੇ ਨੇ ਵੀਹ ਪੱਚੀ ਸਾਲ ਦੇ ਜਵਾਕ ਵੀ ਨਾਲ।
ਠੀਕ ਹੈ ਜੀ। ਤੇ ਬਾਕੀ ਆਪਾਂ ਗੱਲਬਾਤ ਕਰਾਂਗੇ ਕਿ ਕਿਉਂ ਮਸ਼ਹੂਰ ਨੇ ਇਹ, ਕੀ ਖਾਸੀਅਤ ਹੈ ਇਹਨਾਂ ਦੀ। ਤੇ ਸਭ ਤੋਂ ਪਹਿਲਾਂ ਆਪਾਂ ਕਹੀ ਦੀ ਗੱਲ ਕੀਤੀ ਸੀ, ਹੈ ਨਾ? ਵੈਸੇ ਤਾਂ ਖੇਤੀਬਾੜੀ ਵਾਲੇ ਸੰਦ ਸਾਰੇ ਬਣਾਉਂਦੇ ਆ ਬਾਈ, ਪਰ ਮੇਨ ਆ ਕਹੀ। ਬਾਈ ਜੀ, ਕਹੀ ਦੀ ਸਭ ਤੋਂ ਪਹਿਲਾਂ ਖਾਸੀਅਤ ਦੱਸੋ, ਫੇਰ ਆਪਾਂ ਦੱਸਾਂਗੇ।
ਇਹ ਕਹੀ ਜੀ ਸਟੀਲ ਦੀ ਕਹੀ ਹੈ, ਬਲੇਡ ਲੱਗਿਆ ਹੋਇਆ ਜੀ ਇਹਦੇ ਅੱਗੇ, ਪੱਕਾ ਬਲੇਡ ਆ ਹਾਰਡ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਲੋਹਾ ਵੱਢੋ ਚਾਹੇ ਇਹਦੇ ਨਾਲ, ਦੰਦਾ ਨਹੀਂ ਪਊਗਾ ਇਹਦੇ ਮੂਹਰੇ ਜਦ ਬਲੇਡ ਲੱਗਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਵਧੀਆ ਸਟੀਲ ਹੈ, ਸਾਲ ਦਾ ਬਾਹਾਂ ਹੈ,
ਇੱਕ ਤੁਸੀਂ ਇਹ ਦੇਖ ਲਿਓ, ਇਹਨਾਂ ਦੀਆਂ ਕੰਨਾਂ ਨਾ ਜੇ ਤੁਸੀਂ ਪਰਖਣੀ ਹੋਵੇ, ਇਹ ਸਟੈਂਪਿੰਗ ਵਾਲੀਆਂ ਕੰਨਾਂ ਮਿਲਣਗੀਆਂ ਤੁਹਾਨੂੰ ਭੋਲਾ ਖਾਨ ਬਰੇਟਾ, ਮਤਲਬ ਪਰਮਾਨੈਂਟ ਸਟੈਂਪ ਆ ਇਹਨਾਂ ਦੀ।
ਸਟੈਂਪ ਲੱਗੀ ਹੈ ਜੀ, ਮਿਸਤਰੀ ਭੋਲਾ ਖਾਨ ਬਰੇਟਾ ਜੀ। ਬਾਕੀ ਜਿਹੜਾ ਬਾਹਾਂ ਅਸੀਂ ਬਾਹਾਂ ਪਾਉਣੇ ਇਹਦੇ ਵਿੱਚ, ਇਹ ਪ੍ਰੈਸ਼ਰ ਨਾਲ ਪੈਂਦਾ ਜੀ।
ਠੀਕ ਹੈ ਜੀ, ਪ੍ਰੈਸ਼ਰ ਨਾਲ।
ਹੂੰ ਇਹ ਸਾਲ ਦੀ ਲੱਕੜ ਆ ਜੀ।
ਤੇ ਲੱਕੜ ਕਾਹਦੀ ਹੁੰਦੀ ਹੈ ਜੀ? ਅੱਛਾ ਜੀ। ਤੇ ਆ ਆਹ ਚੀਜ਼ ਸਾਰੀ ਸਟੀਲ ਦੀ,
ਹਾਂ, ਇਹ ਸਟੀਲ ਹੈ ਜੀ, ਇਹ ਲੋਹੇ ਦਾ ਬਲੇਡ ਲੱਗਿਆ ਹੋਇਆ ਅੱਗੇ, ਛੁਰੀ ਹੈ ਜੀ ਇਹ ਪੱਕੇ।
ਲੋਹੇ ਦਾ ਬਲੇਟ ਲੱਗਿਆ ਹੁੰਦਾ ਮੂਹਰੇ, ਇਹਨੂੰ ਮਤਲਬ ਜਰ ਜੁਰ ਨਹੀਂ ਪੈਂਦੀ।
ਨਹੀਂ ਜਰ ਨਹੀਂ ਪੈਂਦੀ, ਨਾ ਮਿੱਟੀ ਲੱਗੇ ਤੁਹਾਨੂੰ।
ਤੇ ਹੁਣ ਤੁਹਾਨੂੰ ਫਿੱਟ ਕਰਕੇ ਦਿਖਾਉਣੇ ਆ ਦੋਸਤੋ ਵੀ ਇਹ ਬਾਹਾਂ ਠੋਕਿਆ ਹੋਇਆ ਬਾਈ ਕਦੇ ਲੂਜ਼ ਨਹੀਂ ਹੁੰਦਾ, ਹਨਾ?
ਨਹੀਂ ਜੀ ਨਹੀਂ ਹਲਦਾ, ਇਹ ਪੂਰੇ ਪ੍ਰੈਸ਼ਰ ਨਾਲ ਜਾ ਰਿਹਾ ਬਾਂਹ, ਪੂਰੀ ਦਾਬ ਪਈ ਹੈ ਇਸ ਤੇ।
ਆਹ ਦੇਖੋ, ਆਪਣੇ ਆਪ ਜਿਹੜੀ ਐਕਸਟਰਾ ਲੱਕੜ ਸੀ ਨਿਕਲ ਗਈ ਉਹ।
ਦਾਬ ਨਾਲ ਇਹਨੇ ਹੁਣ ਆਪਦੀ ਜਗ੍ਹਾ ਬਣਾ ਲਈ ਅੰਦਰ, ਟੀਨ ਦੇ ਅੰਦਰ।
ਠੀਕ ਹੈ ਜੀ,
ਇਹ ਨਿਕਲਦਾ ਨਹੀਂ ਜੀ, ਜਿੰਨੀ ਮਰਜ਼ੀ ਗਰਮੀ ਪਈ ਜਾਵੇ,
ਠੀਕ ਹੈ ਜੀ।
ਨਾ ਸੁੱਕੇ ਨਾ ਨਿਕਲੇ, ਹਲਦਾ ਨਹੀਂਗਾ ਇਹ।
ਜਿਵੇਂ ਕੰਨਾਂ ਮਤਲਬ ਲੂਜ਼ ਹੋ ਜਾਂਦੀ ਹੈ, ਫਿਰ ਅਗਲਾ ਇੱਥੇ ਕਿੱਲ ਕੁੱਲੀ ਠੋਕੀ ਜਾਂਦਾ,
ਚਾਹੇ ਥੋੜੇ ਨਾਲ ਲੱਗ ਜਾਓ ਕੱਢਣ ਹੁਣ, ਇਹ ਨਿਕਲਦਾ ਨਹੀਂਗਾ।
ਨਿਕਲਦਾ ਨਹੀਂ। ਠੀਕ ਹੈ ਜੀ।
ਬਾਕੀ ਤੁਹਾਨੂੰ ਲੋਹਾ ਵੱਢ ਕੇ ਦਿਖਾ ਦਿੰਦੇ ਇਹਦੇ ਨਾਲ।
ਲੋਹਾ ਵੀ ਵੱਢ ਕੇ ਦਿਖਾਓ। ਚਲੋ ਦੋਸਤੋ ਦਿਖਾਉਣੇ ਆ ਵੀ ਮਿੱਟੀ ਤੇ ਤਾਂ ਚੱਲਣੀ ਚੱਲਣੀ, ਲੋਹੇ ਤੇ ਵੀ ਕੰਮ ਕਰਦੀ ਹੈ ਕਹੀ ਇਹ।
ਫੜੀ ਦੇਖੋ ਜੀ,
ਆਹ ਟੱਕ ਪੈ ਗਿਆ ਹਨਾ ਲੋਹੇ ਤੇ, ਇਹਦੇ 'ਚ ਕੋਈ ਟੱਕ ਨਹੀਂ ਜੀ।
ਇਹਨੂੰ ਕੁਝ ਵੀ ਨਹੀਂ ਹੋਇਆ ਜੀ,
ਠੀਕ ਹੈ ਜੀ, ਠੀਕ ਹੈ ਜੀ।
ਪੂਰਾ ਹਾਰਡ ਬਲੇਡ ਹੈ ਜੀ ਇਹ।
ਬਾਈ ਤਾਂ ਹੀ ਦੇਖੋ, ਤਾਂ ਹੀ ਇਹਨਾਂ ਦਾ ਨਾਂ ਚੱਲਦਾ ਤੇ ਮੋਹਰਾਂ ਲਾ ਕੇ ਤਾਂ ਹੀ ਮਤਲਬ ਇਹ ਕਿੰਨਾ ਦੂਰ ਦੂਰ ਤੱਕ ਜਾਂਦੀਆਂ ਨੇ ਬਾਈ। ਤੇ ਵੱਡੇ ਵੱਡੇ ਜਿਹੜੇ ਹੋਲਸੇਲਰ ਨੇ ਹੋਰ ਆਲ ਪੰਜਾਬ, ਰਾਜਸਥਾਨ, ਹਰਿਆਣਾ ਦੇ ਵਿੱਚ ਇਹ ਕਿੰਨਾ ਜਾਂਦੀਆਂ ਨੇ ਬਾਈ।
ਸਭ ਸਾਰੇ ਕਿਤੇ ਲੈ ਕੇ ਜਾਂਦੇ ਨੇ, ਪੂਰੇ ਆਲ ਇੰਡੀਆ 'ਚ ਕਹੀ ਜਾ ਰਹੀ ਹੈ।
ਦੋਸਤੋ ਇਹ ਸੀ ਕਿੰਨਾ ਬੰਨਾਂ ਦੀ ਖਾਸੀਅਤ। ਜੇ ਤੁਸੀਂ ਸ਼ੌਂਕ ਨਾਲ ਹੀ ਕਹੀ ਮੰਗਾਉਣਾ ਚਾਹੁੰਦੇ ਹੋ, ਜਰੂਰ ਆਰਡਰ ਕਰਿਓ। ਹੁਣ ਬਾਈ ਜੀ ਦਾਤੀਆਂ ਬਾਰੇ ਗੱਲ ਕਰਦੇ ਹਾਂ।
ਦਿਖਾ ਦਿਓ।
ਇਹ ਹੈ ਜੀ ਦਾਤੀ। ਇਹ ਦੇਖੋ, ਇਹਦੀ ਖਾਸੀਅਤ ਇਹ ਹੈ ਕਿ ਇਹਦੀ ਜੋ ਕੰਡੀ ਹੈਗੀ, ਇਹ ਵਿੱਚੋਂ ਕੱਢੀ ਹੋਈ ਕੰਡੀ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਦੰਦਾ ਦਾਤੀ ਦਾ, ਦਾਤੀ ਦਾ ਸਿਹਤ ਤੇ ਬਾਹਾਂ ਟਾਹਲੀ ਦਾ, ਇਹ ਇਹੀ ਚੀਜ਼ ਹੈ ਜੋ ਵਧੀਆ ਬਣਾਉਂਦੀ ਹੈ ਸਾਰੀ ਚੀਜ਼ਾਂ ਨੂੰ।
ਠੀਕ ਹੈ ਜੀ।
ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ, ਹਰਿਆਣਾ, ਇੱਧਰੋਂ ਰਾਜਸਥਾਨ, ਸਾਰੇ ਕਿਤੇ ਸਾਡਾ ਮਾਲ ਜਾਂਦਾ ਹੋਲਸੇਲ ਦੇ ਵਿੱਚ।
ਇਹ ਤੇ ਵੀ ਸਟੈਂਪਿੰਗ ਹੁੰਦੀ ਆ ਬੰਨਾਂ ਦੀ। ਆਹ ਦੇਖੋ, ਭੋਲਾ ਖਾਨ ਬਰੇਟਾ।
ਹਾਂਜੀ, ਇਹ ਸਟੈਂਪ ਲੱਗੀ ਹੋਈ ਹੈ ਸਾਡੀ। ਜਿਸ ਦਾਤੀ ਤੇ ਭੋਲਾ ਖਾਨ ਬਰੇਟਾ ਦੀ ਸਟੈਂਪ ਲੱਗੀ ਹੋਈ, ਉਹੀ ਓਰੀਜਨਲ ਹੋਏਗੀ। ਬਾਕੀ ਜੋ ਦੂਜੀਆਂ ਨੇ, ਠੀਕ ਹੈ, ਉਹ ਓਰੀਜਨਲ ਨਹੀਂ ਹੈ ਦਾਤੀ, ਕਿਉਂਕਿ ਇਹਦੇ ਨਾਲ ਦੀ ਡੁਪਲੀਕੇਟ ਦਾਤੀ ਵੀ ਆਪਣੀ ਮਾਰਕੀਟ ਦੇ ਵਿੱਚ ਚੱਲਦੀ ਹੈ।
ਠੀਕ ਹੈ ਜੀ। ਕਈ ਹਾਂ ਵੀ ਬਰੇਟੇ ਵਾਲਿਆਂ ਦਾ ਨਾਮ ਲੈ ਕੇ ਚਲਾਈ।
ਹਾਂਜੀ ਹਾਂ, ਬਰੇਟੇ ਵਾਲੇ ਦਾ ਨਾਂ ਲੈ ਕੇ ਵੇਚ ਦਿੰਦੇ ਨੇ, ਪਰ ਜਿਹਦੇ ਭੋਲਾ ਖਾਨ ਬਰੇਟਾ ਲਿਖਿਆ, ਉਹ ਸਾਡੀ ਓਰੀਜਨਲ ਦਾਤੀ ਹੋਏਗੀ।
ਠੀਕ ਹੈ ਜੀ। ਬਈ ਇਹਦੀ ਸ਼ੇਪ ਹੀ ਦਰਸ਼ਕੋ ਤੁਸੀਂ ਨਾ, ਮੈਂ ਤਾਂ ਹਾੜੀ ਹੂੜੀ ਬਹੁਤ ਵੱਡੀ ਹੈ ਕਣਕ, ਸ਼ੇਪ ਬਹੁਤ ਵਧੀਆ ਇਹਦੀ। ਤੁਹਾਡਾ ਮਤਲਬ ਹੱਥ ਗੁੱਟ ਕਦੇ ਥੱਕੂਗਾ ਨਹੀਂ।
ਇਹ ਜ਼ੋਰ ਨਹੀਂ ਲਵਾ ਰਹੀ ਦਾਤੀ ਜੀ,
ਬਾਕੀ ਇਹਦੀ ਇਹਦੀ ਆਹ ਚੀਜ਼
ਹਾਂ ਹਾਂ,
ਜਦੋਂ ਆਪਾਂ ਕਟਾਈ ਕਰਦੇ ਆ ਬਿਲਕੁਲ ਜ਼ੋਰ ਨਹੀਂ ਲੱਗੂਗਾ।
ਇਹਦੀ ਆਹ ਚੀਜ਼ ਦੀ ਮਜ਼ਬੂਤੀ ਆ।
ਠੀਕ ਹੈ ਜੀ,
ਦਾਤੀ ਕਿਸੇ ਤਰ੍ਹਾਂ ਵੀ ਉਹ ਕਰਕੇ ਕਰ ਲਿਓ, ਇਹ ਦਾਤੀ ਹਲਦੀ ਨਹੀਂ ਹੈਗੀ। ਜਿਸ ਤਰ੍ਹਾਂ ਜੇ ਇਸ ਤਰ੍ਹਾਂ ਕੋਈ ਬੰਦਾ ਖੜਾ ਹੁੰਦਾ, ਇਸ ਤਰ੍ਹਾਂ ਵੀ ਦਾਤੀ ਨਹੀਂ ਹਲਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੰਨੀ ਮਜ਼ਬੂਤੀ ਇਸ ਦਾਤੀ ਦੀ ਹੈ। ਦਾਤੀ
ਤੇ
ਇਹ ਦਾਤੀ ਤੋਂ ਜੋ ਕੰਡੀ ਬਣਦੀ ਹੈ, ਪਹਿਲਾਂ ਇਹਦੇ ਵਿੱਚ ਤਾਰ ਪਾ ਕੇ ਫਿਰ ਇਹਨੂੰ ਕੰਡੀ ਇਹਦੇ ਵਿੱਚੋਂ ਕੱਢ ਕੇ ਫਿਰ ਕੰਡੀ ਬਣਾਉਣੇ ਆ। ਫੁੱਲ ਮਜ਼ਬੂਤ ਹੁੰਦੀ
ਅੱਛਾ ਜੀ,
ਇਹ ਵੈਲਡਿੰਗ ਹੋਊਗੀ ਜੀ ਇੱਥੇ
ਹੈ, ਕਿਉਂਕਿ ਇੱਥੇ ਵੈਲਡਿੰਗ ਹੋ ਕੇ ਇਹ ਕੰਡੀ ਬਣੂਗੀ।
ਇਹਦੇ ਵਿੱਚੋਂ ਹਾਂ ਆਪਾਂ ਉੱਥੇ ਵਗ ਚੱਲਦੇ ਹਾਂ, ਆਜੋ। ਕੰਡੀ ਬਣੀ ਹੋਈ ਤੁਹਾਨੂੰ ਦਿਖਾਉਣੇ ਆ, ਬਿਨਾਂ ਬੈਲਟ ਤੋਂ ਵਿੱਚੋਂ ਹੀ ਨਿਕਲਦੀ ਆ ਮਤਲਬ।
ਉਧਰਲੇ ਪਾਸੇ।
ਇਹ ਦੇਖੋ ਜੀ, ਪਹਿਲਾਂ
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਇਸ ਨੂੰ ਵੈਲਡਿੰਗ ਕਰਕੇ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਕੰਡੀ ਬਣਦੀ ਹੈ।
ਠੀਕ ਹੈ ਜੀ,
ਇਸ ਤਰ੍ਹਾਂ ਇਹ ਸ਼ੇਪ ਬਣ ਗਈ। ਇਸ ਤਰ੍ਹਾਂ ਵੈਲਡਿੰਗ ਕਰਕੇ ਇਸ ਦੀ ਪੂਰੀ ਮਜ਼ਬੂਤੀ ਹੋ ਗਈ ਇੱਥੋਂ। ਇਹ ਕੰਡੀ ਇੱਥੋਂ ਨਹੀਂ ਟੁੱਟੇਗੀ, ਚਾਹੇ ਕੁਛ ਹੋ ਜਾਏ।
ਠੀਕ ਹੈ ਜੀ, ਠੀਕ ਹੈ ਜੀ,
ਠੀਕ, ਇਸ ਤੋਂ ਬਾਅਦ ਗਲੀ ਹੋ ਕੇ ਫਿਰ ਇਸ ਤੋਂ ਬਾਅਦ ਬਾਹਾਂ ਜਗਦਾ, ਤੁਹਾਨੂੰ ਬਾਹਾਂ ਵੀ ਦਿਖਾ ਦਿੰਦੇ ਹਾਂ।
ਠੀਕ ਹੈ ਜੀ।
ਇਹ ਬਾਹਾਂ ਤਿਆਰ ਹੋ ਰਿਹਾ।
ਅੱਛਾ ਜੀ, ਆਹ ਦੇਖੋ ਦਰਸ਼ਕੋ, ਆਹ ਦੇਖੋ ਬਾਹੇ। ਇੱਕ ਬਈ ਹੋਰ ਚੀਜ਼ ਦੇਖਿਓ, ਆਪਾਂ ਕਹਿ ਦਿੰਦੇ ਆ ਵੀ ਅੱਜ ਕੱਲ ਦਾਤੀਆਂ ਦੀ ਡਿਮਾਂਡ ਦੇ ਲਈ ਹਾੜੀ ਵੱਢਣੋਂ ਹਟ ਗਏ ਲੋਕ ਹਨਾ, ਪਰ ਇਹਨਾਂ ਦੀ ਜਿਹੜੀ ਦਾਤੀਆਂ ਦੀ ਡਿਮਾਂਡ ਕਦੇ ਖਤਮ ਨਹੀਂ ਹੁੰਦੀਗੀ। ਉਹਦਾ ਕਾਰਨ ਇਹਨਾਂ ਦੀ ਕੁਆਲਿਟੀ। ਭਾਵੇਂ ਕਿ ਹਾੜੀ ਹੂੜੀ ਨਹੀਂ ਵੱਢਦੇ, ਪਰ ਹਰਾ ਹੁਰਾ ਵੱਢਣ ਚ
ਹਾਂਜੀ ਹਾਂ, ਸਾਰੇ ਕਿਤੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਮਾਲ ਜਾਣ ਕਰਕੇ, ਕਿਉਂਕਿ ਹੁਣ ਬਣਾਉਣ ਵਾਲੇ ਮੈਨੂਫੈਕਚਰ ਘੱਟ ਗਏ, ਠੀਕ ਹੈ, ਇਸ ਕਰਕੇ ਸਾਰ ਕਿਤੇ ਮਾਲ ਜਾਂਦਾ।
ਹੂੰ ਠੀਕ ਹੈ ਜੀ,
ਬਾਕੀ ਕੁਆਲਿਟੀ ਮੇਨ ਮੈਟਰ ਕੁਆਲਿਟੀ ਕਰਦੀ ਹੈ, ਠੀਕ ਹੈ, ਜੇ ਤੁਹਾਡੀ ਕੁਆਲਿਟੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੁਹਾਨੂੰ ਦੰਦੇ ਵੀ ਮਤਲਬ ਕੱਢ ਕੇ ਦਿਖਾਉਣੇ ਆ ਬਈ, ਕਿਵੇਂ ਦੰਦੇ ਕੱਢਦੇ ਨੇ ਭਰਾ ਇਹ। ਅੱਛਾ ਜੀ, ਪਹਿਲਾਂ ਦਾਤੀ ਮਤਲਬ ਐ ਹੁੰਦੀ ਆ ਨਾ, ਆਹ ਦੇਖੋ ਨਵੂ ਕਿੱਧਰ ਗਿਆ, ਆਹ ਦੇਖ ਦਰਸ਼ਕੋ, ਇਸ ਤਰ੍ਹਾਂ ਹੁੰਦੀ ਹੈ ਤੇ ਦੰਦੇ ਐਸ ਮਤਲਬ ਮਸ਼ੀਨ ਤੇ ਨਿਕਲਦੇ ਨੇ।
ਹਾਂਜੀ ਹਾਂ,
ਆ ਜਾਓ ਜੀ।
ਇਸ ਤਰ੍ਹਾਂ ਪੱਟੇ ਰਹੋ।
ਅੱਛਾ ਜੀ, ਆਹ ਦੰਦੇ ਬਣ ਗਏ। ਇਹ ਕਲਾਕਾਰੀ ਆ ਦੋਸਤੋ, ਬਹੁਤ ਚੰਗੀ ਸ਼ੇਪ ਦੀਆਂ ਮਤਲਬ ਇੱਥੇ ਦਾਤੀਆਂ ਜਿਹੜੀਆਂ ਬਣਦੀਆਂ ਨੇ। ਦਰਸ਼ਕੋ, ਮੇਨ ਭਰਾਵਾਂ ਦਾ ਕੰਮ ਹੈ ਮਤਲਬ ਦਾਤੀਆਂ ਦਾ, ਤੇ ਨਾਲ ਨਾਲ ਬਈ ਹੋਰ ਸੰਦ ਆਪਣੇ ਕੋਲੇ ਕਿਹੜੇ ਕਿਹੜੇ ਬਣਦੇ ਨੇ ਬਾਈ?
ਇਹ ਹੋ ਗਿਆ ਜੀ ਆਪਣਾ ਫੌੜਾ ਹੋ ਗਿਆ ਤੇ ਕੰਘਾ ਹੋ ਗਿਆ, ਇਹ ਘਾਹ ਕੋ ਇਕੱਠਾ ਕਰਨਾਗਾ।
ਠੀਕ ਹੈ ਜੀ, ਠੀਕ ਹੈ ਜੀ। ਆਹ ਫੋੜਾ ਹੈ ਨਾ, ਆਹ ਦੇਖੋ ਸਟੀਲ ਦਾ ਜੀ।
ਇਹ ਫੌੜਾ ਜੀ ਸਟੀਲ ਦਾ ਫੌੜਾ ਇਹ।
ਠੀਕ ਹੈ ਜੀ,
ਇਹਦੇ ਵੈਲਡਿੰਗ ਵੀ ਸਟੀਲ ਦਾ ਜੀ, ਬੋਰਡ ਵੀ ਸਟੀਲ ਦੀ ਹੈ, ਪੈਪ ਵੀ ਸਟੀਲ ਦੀ ਹੈ।
ਅੱਛਾ, ਠੀਕ ਹੈ, ਠੀਕ ਹੈ ਜੀ।
ਇੱਕ ਇਹ ਜਿੰਦਰਾ ਹੋ ਗਿਆ ਜੀ,
ਖਤਮ ਹੀ ਨਹੀਂ ਹੁੰਦਾ ਜੀ ਇਹ।
ਆਹ ਜਿੰਦਰਾ ਬਈ, ਆਹ ਚੀਜ਼,
ਇਹ ਵੱਟ ਪਾਉਣ ਵਾਲਾ ਯੰਤਰ ਜੀ।
ਇਹ ਵੱਟ ਪਾਉਣਾ।
ਆਹ ਦੇਖੋ।
ਇਹ ਟਾਹਲੀ ਦੀ ਲਾਲ ਫੱਟੀ ਹੈ ਜੀ, ਤੇ ਇਹਦੇ ਮੂਹਰੇ
ਹਾਂ ਬਾਈ, ਲਾਲ ਆ, ਕੋਕੇ ਕੋਕੇ ਲਾਏ ਹੋਏ ਆ ਬਾਈ।
ਇਹਦੇ ਵੀ ਛੁਰੀ ਲੱਗੀ ਹੈ।
ਜੋ ਛੁਰੀ ਲੱਗੀ ਹੋਈ ਹੈ, ਜੋ ਕਹੀ ਮੂਹਰੇ ਛੁਰੀ ਲੱਗਦੀ ਹੈ, ਹਾਰਡ ਛੁਰੀ ਹੈ, ਉਹ ਲੱਗੀ ਹੋਈ ਹੈ।
ਹੂੰ, ਠੀਕ ਹੈ।
ਇਹ ਛੁਰੀ ਵੀ ਪੂਰੀ ਹਾਰਡ ਹੈ, ਇਹਨੂੰ ਚਾਹੇ ਲੋਹੇ 'ਚ ਮਾਰੋ ਦੰਦਾ ਨਹੀਂ ਪਏਗਾ।
ਹੂੰ, ਅੱਛਾ ਬਾਈ,
ਜਿੰਨੀ ਮਰਜ਼ੀ ਕਾਡੀ ਧਰਤੀ 'ਚ ਇਹਨੂੰ ਗੱਡ ਦੋ ਵੀ ਲੈ, ਮਿੱਟੀ ਆਪਣੇ ਆਪ ਚੱਕੂ ਜੀ।
ਬਾਕੀ ਕਿਤੇ ਨਾ
ਠੀਕ ਹੈ।
ਕਿਤੇ ਨਟ ਨਹੀਂ ਲੱਗਿਆ ਹੋਇਆ, ਸਾਰੇ ਕਿਤੇ ਰਿਫਟ ਲੱਗੇ ਹੋਏ ਨੇ, ਨਾ ਹੀ ਹੱਲੂਗਾ ਨਾ ਹੀ ਇਹਦੇ ਵਿੱਚ ਬਲ ਪਏਗਾ।
ਰਿਫਟ ਕੁੱਟਿਆ ਹੋਇਆ। ਠੀਕ ਹੈ ਜੀ,
ਪੂਰੀ ਸੁੱਕੀ ਫੱਟੀ ਹੈ ਤੇ ਇਸ ਤਰ੍ਹਾਂ ਹੀ ਰਹੇਗਾ ਜਿਸ ਤਰ੍ਹਾਂ ਰਹੇਗਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਕੁਆਲਿਟੀ।
ਦਰਸ਼ਕੋ, ਨਾਲ ਨੰਬਰ ਦੇਵਾਂਗੇ, ਜ਼ਰੂਰ ਸੰਪਰਕ ਕਰਿਓ। ਤੇ ਆਹ ਚੀਜ਼ਾਂ ਨੇ ਭਰਾਵਾਂ ਕੋਲੇ, ਇਹਦੀ ਕਹੀ ਬਣਦੀ ਆ। ਆਹ ਸਟੀਲ, ਆਹ ਪੱਚਰਾ, ਪੱਚਰਾ ਬਹੁਤ ਮੋਟਾ ਯਾਰ ਇਹਨਾਂ ਨੂੰ।
ਇਹ ਸਟੀਲ ਦਾ ਪੱਤਰਾ, ਇਹ ਬਾਰਾਂ ਗੇਜ ਦਾ ਹੁੰਦਾ ਜੀ।
ਠੀਕ ਹੈ ਜੀ,
ਨਾ ਇਹ 'ਚ ਬੈਂਡ ਪਊਗਾ ਨਾ ਧੜਕੂਗਾ। ਇਹ ਇਹ ਪਲੀ ਪਾ ਕੇ ਬਣ ਰਿਹਾ।
ਠੀਕ ਹੈ ਜੀ,
ਇਹ 'ਚ ਪ੍ਰੈਸ ਨਾਲ ਪਲੀ ਪੈਂਦੀ ਇਹ 'ਚ, ਪਲੀ ਪਾ ਕੇ ਫੇਰ ਕਹੀ ਤਿਆਰ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਆਇਓ ਤਾਂ ਕਿ ਭਰਾਵਾਂ ਦੀ ਕਲਾ ਹੋਰ ਲੋਕਾਂ ਤੱਕ ਪਹੁੰਚ ਸਕੇ। ਜੇ ਆਰਡਰ ਕਰਨਾ ਹੋਇਆ ਨਾਲ ਨੰਬਰ ਦੇਵਾਂਗੇ, ਜ਼ਰੂਰ ਆਰਡਰ ਕਰਿਓ। ਤੇ ਬਾਈ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਕੋਈ ਡਿਸਕਾਊਂਟ ਵਗੈਰਾ ਉਹਨੂੰ?
ਹਾਂਜੀ ਹਾਂਜੀ, ਉਹਨੂੰ ਡਿਸਕਾਊਂਟ ਬਿਲਕੁਲ ਹੋਊਗਾ, ਸ਼ੇਅਰ ਕਰਕੇ ਆਊਗਾ ਜੋ
ਤੇ ਆਨਲਾਈਨ ਵੀ ਆਨਲਾਈਨ ਵੀ ਮੰਗਾ ਸਕਦੇ ਨੇ, ਤੇ ਜਿਹਨੇ ਬਰੇਟੇ ਆ ਕੇ ਖੁਦ ਖਰੀਦਣੀ ਆ ਚੀਜ਼ ਖਰੀਦ ਸਕਦੇ ਨੇ।
ਕਹੀ ਲੈ ਕੇ। ਬਿਲਕੁਲ ਬਿਲਕੁਲ ਮੰਗਾ ਸਕਦੇ ਹਾਂ ਟਰਾਂਸਪੋਰਟ।
ਧੰਨਵਾਦ ਜੀ।